ਹਾਂਜੀ, ਫਿਕਰ ਨਹੀਂ ਕੋਈ ਜਦੋਂ ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅਕਸਰ ਹੀ ਇਹ ਗੱਲ ਕਰੀਦੀ ਆ ਕਿ ਪਰਮਾਤਮਾ ਤੋਂ ਬਿਨਾਂ ਇਸ ਧਰਤੀ ਦੇ ਉੱਤੇ ਕੋਈ ਵੀ ਚੀਜ਼ ਨਹੀਂ ਹੈਗੀ। ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਤੋਂ ਬਿਨਾਂ ਕੋਈ ਵੀ ਚੀਜ਼ ਦਾ ਵਜੂਦ ਨਹੀਂ ਹੈਗਾ। ਹਰ ਥਾਂ ਤੇ ਕਣ ਕਣ ਦੇ ਵਿੱਚ, ਹਰ ਸ਼ੈ ਦੇ ਵਿੱਚ ਪਰਮਾਤਮਾ ਆਪ ਵਾਸ ਕਰਦਾ। ਤੇ ਆਪਾਂ ਇਹ ਵੀ ਕਹੀਦਾ ਕਿ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਨੂੰ ਦੇਖ ਕੇ, ਕੁਦਰਤ ਦੀ ਖੇਡ ਨੂੰ ਦੇਖ ਕੇ, ਕੁਦਰਤੀ ਚੀਜ਼ਾਂ ਨੂੰ ਦੇਖ ਕੇ ਜਿਹੜੀ ਸਾਇੰਸ ਆ ਉਹ ਅੱਗੇ ਤਰੱਕੀ ਕਰਦੀ ਆ, ਜਿਹੜੀ ਸਾਇੰਸ ਆ ਉਹ ਅੱਗੇ ਚੀਜ਼ਾਂ ਨੂੰ ਈਜਾਦ ਕਰਦੀ ਆ। ਤੁਸੀਂ ਸਾਰਿਆਂ ਨੇ ਇਹ ਇੱਕ ਪੱਟੀ ਤਾਂ ਦੇਖੀ ਹੋਣੀ ਆ ਜਿਹੜੀ ਸਾਡੇ ਕੋਟ ਪੈਂਟ ਦੇ ਵਿੱਚ ਵੀ ਲੱਗੀ ਹੁੰਦੀ ਆ, ਸਾਡੇ ਬੂਟਾਂ ਦੇ ਵਿੱਚ ਵੀ ਲੱਗੀ ਹੁੰਦੀ ਆ, ਕਈ ਥਾਵਾਂ ਦੇ ਉੱਤੇ ਇਹ ਚੀਜ਼ ਦੀ ਵਰਤੋਂ ਹੁੰਦੀ ਆ। ਤੇ ਇਹ ਜਿਹੜੀ ਪੱਟੀ ਆ, ਇਹ ਬਣੀ ਕਿਵੇਂ? ਇਹਨੂੰ ਬਣਾਇਆ ਕਿਹਨੇ? ਸਵਿਟਜ਼ਰਲੈਂਡ ਦਾ ਇੱਕ ਸਾਇੰਟਿਸਟ ਸੀ ਜਿਹੜਾ ਇੱਕ ਦਿਨ ਜੰਗਲ ਦੇ ਵਿੱਚ ਆਪਣੇ ਕੁੱਤੇ ਦੇ ਨਾਲ ਗੇੜਾ ਦਿੰਦਾ ਸੀ ਤੇ ਜਦੋਂ ਉਹ ਵਾਪਸ ਆਇਆ ਉੱਥੋਂ ਤਾਂ ਉਹਦੇ ਸਰੀਰ ਦੇ ਉੱਤੇ ਆਹ ਜਿਹੜੇ ਤੁਹਾਨੂੰ ਪਤਾ ਕੰਡਿਆਂ ਵਾਲੇ ਉਹ ਹੁੰਦੇ ਆ ਗੋਲ ਗੋਲ ਲਾਟੂ ਜੇ, ਉਹ ਚਿੰਬੜ ਗਏ ਉਹਦੀ ਪੈਂਟ ਦੇ ਨਾਲ। ਇਸ ਚੀਜ਼ ਨੂੰ ਦੇਖ ਕੇ ਉਹਦੇ ਦਿਮਾਗ ਦੇ ਵਿੱਚ ਇੱਕ ਆਈਡੀਆ ਆਇਆ ਤੇ ਉਸ ਬੰਦੇ ਨੇ ਉਹ ਜਿਹੜੀ ਚੇਪੀ ਆ ਉਹ ਤਿਆਰ ਕਰਤੀ, ਜਿਹੜੀ ਹੁਣ ਹਰ ਥਾਂ ਤੇ ਵਰਤੀ ਜਾਂਦੀ ਆ। ਕੱਪੜਿਆਂ ਦੇ ਵਿੱਚ, ਸਾਡੇ ਪਾਉਣ ਵਾਲੇ ਸੈਂਡਲਾਂ ਦੇ ਵਿੱਚ, ਸ਼ੂਆਂ ਦੇ ਵਿੱਚ, ਬੂਟਾਂ ਦੇ ਵਿੱਚ, ਹਨਾ, ਕਿੰਨੀ ਵਰਤੋਂ ਆ ਇਸ ਚੀਜ਼ ਦੀ। ਪਰ ਇਹ ਈਜਾਦ ਕਿਵੇਂ ਹੋਈ? ਇਹ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਨਾਲ ਉਹਦੀ ਬਣਾਈ ਹੋਈ ਇੱਕ ਚੀਜ਼ ਨੂੰ ਦੇਖਿਆ ਕਿਸੇ ਨੇ ਤੇ ਉਹਦੇ ਦਿਮਾਗ ਦੇ ਵਿੱਚ ਫਿਰ ਇੱਕ ਆਈਡੀਆ ਆਇਆ ਤੇ ਉਹਨੇ ਇਹ ਚੇਪੀ ਆ ਜਿਹੜੀ ਇਹ ਤਿਆਰ ਕਰਤੀ। ਸੋ ਇਹੀ ਚੀਜ਼ਾਂ ਨੇ, ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਪਰਮਾਤਮਾ ਤੋਂ ਬਿਨਾਂ ਕੁਛ ਨਹੀਂ ਹੈਗਾ, ਕੱਖ ਨਹੀਂ ਹੈਗਾ। ਉਹ ਅਕਾਲ ਪੁਰਖ ਵਾਹਿਗੁਰੂ ਆਪ ਹਰ ਥਾਂ ਦੇ ਉੱਤੇ ਵਿਰਾਜਮਾਨ ਆ ਤੇ ਉਹਦੀ ਇੱਛਾ ਹੁੰਦੀ ਆ ਤਾਂ ਚੀਜ਼ਾਂ ਨੇ ਜਿਹੜੀਆਂ ਉਹ ਈਜਾਦ ਹੁੰਦੀਆਂ ਨੇ, ਉਹਦੀ ਇੱਛਾ ਹੁੰਦੀ ਆ ਤਾਂ ਚੀਜ਼ਾਂ ਬਣਦੀਆਂ ਨੇ। ਸੋ ਜਦੋਂ ਪਰਮਾਤਮਾ ਇਹ ਛੋਟੀਆਂ-ਛੋਟੀਆਂ ਚੀਜ਼ਾਂ, ਇਹ ਨਿੱਕੀਆਂ-ਨਿੱਕੀਆਂ ਚੀਜ਼ਾਂ ਦੇ ਵਿੱਚ ਵਾਸ ਕਰਦਾ, ਇਨਸਾਨ ਬੰਦਾ ਜਿਹੜਾ ਕਿਤੇ ਨਾ ਕਿਤੇ ਪਰਮਾਤਮਾ ਦਾ ਨਾਂ ਲੈ ਕੇ ਰੱਬ ਹੋ ਸਕਦਾ, ਉਹਦੇ ਲਈ ਪਰਮਾਤਮਾ ਨੇ ਕਿੰਨਾ ਕੁਝ ਸੋਚਿਆ ਹੋਣਾ। ਸੋ ਇਸੇ ਕਰਕੇ ਤੁਹਾਨੂੰ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।